Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਮੈਂ ਹਾਂ ਜੀ ਅੱਜ ਅੱਡਾ ਚੱਕਸਰੀਫ 'ਚ। ਦੇਖੋ ਅੱਜ ਕਿੱਡਾ ਸੋਹਣਾ ਪਰਮਾਤਮਾ ਨੇ ਮੌਸਮ ਕਰ ਦਿੱਤਾ, ਜਿਹੜਾ ਕਦੇ ਟੈਂਪਰੇਚਰ ਪੰਤਾਲੀ ਡਿਗਰੀ ਤੋਂ ਉੱਪਰ ਚੱਲ ਰਿਹਾ ਸੀਗਾ, ਅੱਜ ਕਿੱਡਾ ਸੋਹਣਾ ਸੁਹਾਵਣਾ ਮੌਸਮ ਹੋ ਗਿਆ। ਲੋਕ ਗੀਤ ਗਾਉਂਦੇ ਸੀ, ਰੱਬਾ ਰੱਬਾ ਮੀਂਹ ਵਰਾ, ਸਾਡੀ ਕੋਠੀ ਦਾਣੇ ਪਾ, ਕਿਉਂਕਿ ਟੈਂਪਰੇਚਰ ਜਿਹੜਾ ਪੰਤਾਲੀ ਡਿਗਰੀ ਤੋਂ ਉੱਪਰ ਚੱਲ ਰਿਹਾ ਸੀ, ਬਹੁਤ ਤਪਸ ਵਾਲਾ ਮੌਸਮ ਸੀ। ਪਰਮਾਤਮਾ ਨੇ ਲੋਕਾਂ ਦੀ ਸੁਣ ਲਈ, ਕਿਉਂਕਿ ਲੋਕਾਂ ਨੇ ਬੜੀਆਂ ਸਬੀਲਾਂ ਲਾਈਆਂ, ਠੰਡਾ ਜਲ ਲੋਕਾਂ ਨੂੰ ਛਕਾਇਆ, ਕਿਉਂਕਿ ਪਰਮਾਤਮਾ ਤਰਸ ਕਰਨ ਵਾਲਾ ਪਰਮੇਸ਼ਰ ਹੈ। ਉਹਨੇ ਲੋਕਾਂ ਦੀ ਸੁਣੀ ਤੇ ਆਹ ਜਿਹੜਾ ਮੌਸਮ ਹੈ ਜਿਹੜਾ ਬੜਾ ਕੁਛ ਬੜਾ ਸੁਹਾਵਣਾ ਹੋ ਗਿਆ, ਬੜਾ ਠੰਡਾ ਹੋ ਗਿਆ। ਦੇਖੋ ਕਿੱਡਾ ਸੋਹਣਾ ਮੌਸਮ, ਠੰਡੀ ਠੰਡੀ ਹਵਾ ਚੱਲ ਰਹੀ ਆ ਤੇ ਇਸ ਠੰਡੀ ਠੰਡੀ ਹਵਾ ਦੇ ਵਿੱਚ ਅਰਨ ਭੰਡਾਰੀ ਵੀ ਜਿਹੜਾ ਉਹ ਕੰਮ ਕਰ ਰਿਹਾ। ਦੇਖੋ ਲਾਈਵ ਕਿਣ ਮਿਣ ਜਿਹੜੀ ਆ ਉਹ ਚੱਲ ਰਹੀ ਆ। ਠੰਡਾ ਮੌਸਮ ਹੋ ਗਿਆ, ਜਿਹੜਾ ਪੱਖਿਆਂ ਥੱਲੇ ਵੀ ਪਸੀਨਾ ਆਉਂਦਾ ਸੀ, ਅੱਜ ਕਿੱਡਾ ਸੋਹਣਾ ਮੌਸਮ ਹੋ ਗਿਆ। ਪਰਮਾਤਮਾ ਬਹੁਤ ਮਿਹਰਬਾਨ ਹੈ, ਉਹ ਸਭ ਦੀ ਸੋਚਦਾ ਹੈ, ਉਹ ਆਪਣੇ ਲੋਕਾਂ ਨੂੰ ਕਦੇ ਦੁੱਖ ਨਹੀਂ ਦੇਣਾ ਚਾਹੁੰਦਾ। ਵੇਖੋ ਉਸ ਨੇ ਕਿੱਡਾ ਸੋਹਣਾ ਮੌਸਮ ਕਰ ਦਿੱਤਾ। ਕਿਣ ਮਿਣ ਚੱਲ ਰਹੀ ਆ, ਹੋ ਸਕਦਾ ਇਹ ਤੋਂ ਤੇਜ਼ ਵੀ ਹੋ ਜਾਵੇ। ਲਾਈਕ ਕਰੋ, ਸ਼ੇਅਰ ਕਰੋ ਔਰ ਪਰਮਾਤਮਾ ਅੱਗੇ ਅਰਦਾਸ ਕਰੋ ਕਿ ਮੌਸਮ ਹੋਰ ਵੀ ਠੰਡਾ ਹੋ ਜਾਵੇ, ਹੋਰ ਵੀ ਜ਼ਿਆਦਾ ਮੀਂਹ ਪਵੇ। ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।